ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ 2024 ਮਾਡਲ 855 ਨਵੀਂ ਸੋਚ। ਡਿਮਾਂਡ ਹੈਗੀ ਜੀ 7,95,000 ਰੁਪਿਆ। ਬਿਲਕੁਲ ਨਵਾਂ ਟਰੈਕਟਰ ਪਿਆ ਮਿੱਤਰੋ। ਟਾਇਰਾਂ ਦੀਆਂ ਉਮਣੀਆਂ ਜਿਹੀਆਂ ਦੇਖ ਸਕਦੇ ਹੋ ਤੁਸੀਂ, ਉਵੇਂ ਪਈਆਂ ਨੇ। ਬਾਕੀ ਰਿਮ ਵਗੈਰਾ ਚੈੱਕ ਕਰ ਸਕਦੇ ਹੋ। ਬਾਕੀ ਇੰਜਨ ਵਗੈਰਾ ਤੋਂ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਬਾਕੀ ਵੱਡੇ ਰਿਮ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਪਿਛਲੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਆ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਜਿਸ ਕਿਸੇ ਵੀਰ ਨੇ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ Swaraj 855 ਨਵੀਂ ਸੋਚ ਟਰੈਕਟਰ ਖਰੀਦ ਸਕਦੇ ਹੋ। ਬਾਕੀ ਦੂਜੀ ਸਾਈਡ ਤੋਂ ਟਰੈਕਟਰ ਸੈਂਟਰ ਚੈੱਕ ਕਰ ਸਕਦੇ ਹੋ ਤੁਸੀਂ, 3 ਸਪੀਡ।
170 ਡਿਮਾਂਡ ਆ, 96 ਮਾਡਲ, ਚੈੱਕ ਕਰ ਲਓ ਜਰਾ।
ਜਿਸ ਕਿਸੇ ਬਾਈ ਨੇ ਮਿੱਤਰੋ ਟਰੈਕਟਰ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋਗੇ। ਨਵੀਂ ਸੋਚ 2024 ਮਾਡਲ, ਰੇਟ ਹੈਗਾ 795। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ।